ਹਾਂਜੀ ਬਾਬਿਓ, ਤੇ ਗੁੱਡ ਮਾਰਨਿੰਗ ਸਾਰਿਆਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ। ਤੇ ਹੋਰ ਕੀ ਹਾਲ ਚਾਲ ਆ ਤੁਹਾਡੇ? ਠੀਕ ਹੈ। ਤੇ ਕੱਢ ਦਈਏ ਬੱਚੇ ਆਪਣੇ ਬਾਹਰ, ਠੀਕ ਆ ਵਾਲੇ। ਇੱਕ ਮਿੰਟ ਲਾਈਟ ਛੱਡ ਦਈਏ ਪਹਿਲਾਂ, ਬਿੱਲੀ ਬੁੱਲੀ ਵੇਖ ਲਈਏ ਮਗਰ, ਠੀਕ ਆ ਬਈ। ਵੀਰ ਮੱਲਾ ਇੱਥੇ ਮਗਰ ਬਿੱਲੀ ਬੁੱਲੀ ਹੁੰਦੀ ਹੈਗੀ ਤੇ ਫਿਰ ਔਖਾ ਹੋ ਜਾਂਦਾ। ਕੱਲ ਵੀ ਮੈਂ ਛੱਡ ਕੇ ਜਾ ਵੜਿਆ ਸੀਗਾ ਤੇ ਘਰ ਤੇ ਨੇ ਤਾਰਤੇ ਸੀਗੇ, ਤੇ ਘਰ ਦੇ ਤਾਰਤਾ ਤੇ ਉਹ ਸਾਹਮਣੇ ਬੈਠੇ ਸੀ ਬਿੱਲੀ ਆ ਗਈ ਭੈਣ ਦੀ। ਬਹੁਤ ਡੈਡੀ ਕੋਲੇ ਬੈਠਾ ਸੀਗਾ ਤੇ ਬਚ ਗਿਆ। ਇੱਥੇ ਹਿਲਾ ਕੇ ਵੇਖ ਲੈਣੇ ਕਿ ਬਿੱਲੀ ਬੁੱਲੀ ਹੁੰਦੀ ਹੈਗੀ। ਤੇ ਬਾਕੀ ਗੰਦ ਪਹਿਲਾਂ ਬਹੁਤ ਪਿਆ ਇੱਥੇ ਦੂਜੇ ਕਮਰੇ 'ਚ। ਤੇ ਚਲੋ ਹੁਣ ਇੱਥੇ ਕੁਛ ਨਹੀਂ, ਤੇ ਇਹਨਾਂ ਨੂੰ ਛੱਡ ਦਈਏ ਬਾਹਰ ਆਪਾਂ, ਠੀਕ ਆ। ਤੇ ਅੱਜ ਹੋ ਸਕਿਆ ਨਵੀਂ ਲੁੱਕ ਦਿੰਦੇ ਸਾਨੂੰ, ਦਾੜੀ ਦੂੜੀ ਬਾਹਲੀ ਵਧੀ ਪਈ ਆ, ਤੇ ਕਰਾਉਣੇ ਕਟਿੰਗ ਕੁਟਿੰਗ ਜਾ ਕੇ, ਠੀਕ ਆ। ਤੇ ਦਿਖਾਉਣੇ ਤੁਹਾਨੂੰ ਚੱਲ ਕੇ ਫਿਰ ਬਾਬਿਓ। ਤੇ ਵੜ ਗਏ ਸਾਰੇ ਪੱਠੇ ਆਪਣੇ ਅੰਦਰ ਆਪੇ ਹੀ। ਤੇ ਹੁਣ ਚੱਲਦੇ ਆ ਮਨਪ੍ਰੀਤ ਕੋਲ ਤੇ ਉੱਥੋਂ ਕਰਾ ਕੇ ਲਿਆਉਣੇ ਆ ਕਟਿੰਗ ਆਪਾਂ, ਠੀਕ ਆ। ਨਿਊ ਲੁੱਕ ਦਿਖਾਉਣਾ ਤੁਹਾਨੂੰ ਕੀ ਬਣਦਾ। ਵੈਸੇ ਬਣਨਾ ਕੀ ਸ਼ਕਲ ਤਾਂ ਉਹੀ ਰਹਿਣੀ ਹੈਗੀ, ਠੀਕ ਆ। ਬਸ ਵਹਿਮ ਜਿਹਾ ਹੀ ਹੁੰਦਾ ਇੱਕ ਬੰਦੇ ਨੂੰ। ਇਹ ਬਾਹਲੇ ਵਾਲ ਜੇ ਵਧੇ ਪਏ, ਮੈਂ ਤਾਂ ਕਟਾ ਲਏ ਅੱਜ। ਤੇ ਚਲੋ ਮਿੱਤਰੋ ਚੱਲਦੇ ਆ ਫਿਰ, ਤੁਹਾਨੂੰ ਦਿਖਾਉਣੇ ਆ ਵੀ। ਬਾਬਿਓ ਆ ਗਏ ਸੀ ਇੱਥੇ ਮਨਪ੍ਰੀਤ ਕੋਲ ਤੇ ਕਬੂਤਰਾਂ ਕੋਲ ਆਪਣੇ ਕੋਲ। ਲਾਈਟਾਂ ਚੱਲੀ, ਲਾਈਟ ਲੁੱਟਾਂ ਕਰਦੇ ਆ ਬੰਦ, ਠੀਕ ਆ। ਤੇ ਬਾਕੀ ਕਰਦੇ ਕਟਿੰਗ, ਅੱਜ ਵੀ ਨਹੀਂ ਹੋਣੀ ਪਈ, ਠੀਕ ਆ। ਹੈ ਨਹੀਂ ਅਮਨ ਦੁਕਾਨ ਕਟਿੰਗ ਵਾਲਾ, ਚਲੋ ਕੋਈ ਨਹੀਂ, ਪਰ ਕੱਲ ਨੂੰ ਕਰਾ ਲਾਂਗੇ। ਤਾਂ ਗੁੱਡ ਮਾਰਨਿੰਗ ਬਾਅਦ ਤੈਨੂੰ ਇੱਕ ਵਜੇ
ਗੁੱਡ ਮਾਰਨਿੰਗ ਜੀ, ਮੇਰੇ ਵੱਲੋਂ ਸਾਰੇ ਹੀ ਕਬੂਤਰਬਾਜ਼ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਤੇ
ਸਾਰਿਆਂ ਦੇ ਘਰੇ ਹੱਸਦੇ ਵਸਦੇ ਰਹਿਣ, ਜਵਾਕ ਜੇਲੇ ਤਕੜੇ ਰਹਿਣ। ਜੈ ਜਵਾਨ ਜੈ ਕਿਸਾਨ।
ਤੇ ਤੇ ਬੰਦੇ ਮਾਰ।
ਹਾਂਜੀ ਦੱਸੋ, ਹਾਂਜੀ ਦੱਸੋ ਜੀ।
ਤੇ ਦੱਸ ਕੀ ਕੰਮ ਕਰਨਾ ਅੱਜ? ਪੰਤਾਲੀ ਵਾਲਾ ਕਰਦੀ ਆ
ਪੰਤਾਲੇ ਵਾਲਾ ਕੰਮ ਕਰ ਦਗੇ ਅੱਜ ਆਪਾਂ ਜੀ।
ਜਿਹੜਾ ਮਾਲਾ ਖੁੱਡੇ 'ਚ ਪਾਣੀ ਪਿਆ ਸੀਗਾ।
ਹਾਂਜੀ, ਖੁੱਡੇ ਤੇ ਪਾਣੀ ਪਿਆ ਸੀ।
ਤੇ ਪਹਿਲਾਂ ਸਭ ਤੋਂ ਪਹਿਲਾਂ ਗੁਲਾਬੋ ਦੇਖ ਲਓ ਆਪਣੀ, ਉਹ ਬੈਠੀ ਸਾਹਮਣੇ ਜੀ। Bye bye, love you Gulabo. ਤੇ
ਪੰਤਾਲਾ ਲਾ ਦੀ, ਮਤਲਬ ਲਾਉਣੇ ਆ ਜੇ ਲੱਗਿਆ ਤਾਂ ਲੱਗ ਜੂਗਾ।
ਲਾ ਹੀ ਦੇਣਾ, ਲਾ ਦਾਂਗੇ ਲਾ ਦਾਂਗੇ।
ਬਸ ਠੀਕ ਆ, ਉਹ ਫਿਰ
ਵੀਡੀਓ ਬਣਾਉਣੀ, ਲਾ ਦਾਂਗੇ, ਚੱਕ ਦਾਂਗੇ ਝੋਕਾ ਵੇਖ ਤੈਨੂੰ।
ਨਹੀਂ ਜ਼ਰੂਰੀ ਆ ਯਾਰ ਨਾ, ਮੀਂਹ ਮੂੰਹ ਇਸ ਤੋਂ ਬਾਅਦ ਆ ਗਿਆ ਤਾਂ ਕੰਮ ਖਰਾਬ ਹੋਊਗਾ।
ਹਾਂ ਹਾਂ, ਚਿੱਕੜ ਪਹਿਲਾਂ ਬਹੁਤ ਹੋ ਗਿਆ ਥੱਲੇ ਖੁੱਡੇ ਦੇ ਵਿੱਚ ਅੱਗੇ।
ਪੰਤਾਲਾ ਘਰੋਂ ਲਿਆ ਕੇ ਭਾਲ ਕੇ ਕਿ ਇੱਥੋਂ ਤੇ ਬਾਅਦ ਜਿਹੜਾ ਉਹ ਬਚਿਆ ਸੀਗਾ
ਨਹੀਂ, ਪੰਤਾਲਾ ਉੱਥੇ ਪਿਆ ਇੱਕ ਬਈ। ਹਾਂ, ਜਿਹੜਾ ਉਹੀ ਬਚਿਆ ਆਪਾਂ ਨੂੰ ਬਸ ਰਸੋਈ ਚੋਂ ਪੰਤਾਲਾ ਹੀ ਬਚਿਆਗਾ।
ਕਹਿ ਆ ਸਾਰੀ ਸਿੱਟ ਦੀ ਰਸੋਈ ਜੀ।
ਤੇ ਚੱਲ ਫਿਰ ਵੀ ਲਾਉਣੇ ਕੋਈ ਦਿਖਾਉਣੇ ਹੁਣ ਫਿਰ।
ਤੇ
ਬਾਬੇ ਦੇ ਕੇਰਾ ਹੁਣ ਥੋੜਾ ਕੰਮ ਪੈ ਗਿਆ ਤੇ ਚੱਲਦੇ ਆਂ ਬਾਲ। ਉਹ ਮੈਂ ਤਾਂ ਜਵਾਕ ਦੇ ਡਾਇਪਰ ਹੀ ਨਹੀਂ ਪੂਰੇ ਆਉਂਦੇ ਯਾਰ। ਹੁਣ ਪਹਿਲਾਂ ਉਹ ਕੰਮ ਵਿੱਢਦੇ ਸੀਗੇ, ਹੁਣ ਆ ਕੇ ਵਿੱਢਾਂਗੇ। ਤੇ ਬਾਹਲਾ ਚ ਨਹੀਂ, ਮੈਂ ਤੇ ਮਨਪ੍ਰੀਤ ਜਾਂਦੇ ਦੋਨੇ, ਤੇ ਬਸ ਜਵਾਕ ਡਾਇਪਰ 'ਚ ਲੈ ਆਈਏ ਤੇ ਲੋਕ ਲਾ ਲੂ ਜਾਈਏ ਸਾਰਾ, ਠੀਕ ਆ। ਤੇ ਆ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਆ, ਠੀਕ ਆ ਫਿਰ। ਓਏ ਡਿੱਕੇ ਨੇ ਮਨਪ੍ਰੀਤ ਨੂੰ ਤੇ ਆਉਣ ਦਿਓ, ਤੇ ਲੈ ਕੇ ਟੂਬ ਟਾਪ ਬਾਲ ਲਓ ਤੇ ਫਿਰ ਤੁਹਾਨੂੰ ਦਿਖਾਉਣੇ ਆਗੇ।
ਲਓ ਜੀ, ਕਰਤਾ ਸਟਾਰਟ।
ਕਰਦੇ ਕੰਮ ਸਟਾਰਟ ਹੁਣ। ਹਾਂ,
ਤਿੰਨ ਕੁ ਵਜੇ ਕੰਮ ਸਟਾਰਟ ਕਰਤਾ ਨਾ, ਦਿਖਾ ਕੇ ਤੁਹਾਨੂੰ।
ਕੰਮ ਹੋਰ ਬਾਹਲੇ ਸੀ ਬਈ ਜੀ ਫਿਰ।
ਦੋ ਵੱਜ ਕੇ ਤੇ ਬੰਦ ਹੀ ਹੋ ਗਿਆ, ਅਠਾਈ ਮਿੰਟ ਹੋ ਗਏ ਤੇ ਹੁਣ ਕੰਮ ਸਟਾਰਟ ਕੀਤਾ।
ਤੇ ਫਿਰ ਇੱਕ ਤਾਂ ਖੁੱਡੇ ਮਿੱਟੀ ਪਾਉਣੀ ਹੈ ਤੇ ਇੱਕ ਪੰਤਾਲਾ ਲਾਉਣਾ, ਖੁੱਡੇ ਦੀ ਸੈਟਿੰਗ ਕਰਨੀ ਕੁੱਲ ਮਿਲਾ ਕੇ ਸਾਰੀ।
ਕੀ ਪ੍ਰੋਸੈਸ ਆ, ਛੇਤੀ ਦੱਸ ਮੈਨੂੰ। ਹਾਂ ਹਾਂ, ਉਹ ਤਾਂ ਮੈਨੂੰ ਲੱਗ ਕੋਲੋਂ ਲਾ ਕੇ। ਹੁਣ ਤੂੰ ਕੀ ਕਰ ਰਿਹਾ?
ਤੇ ਹੁਣ ਮੈਂ ਮਿੱਟੀ ਪੱਟ ਰਿਹਾ ਬਰੀਕ ਕਰਕੇ ਤੇ ਬੱਠਲਾਂ ਸਿੱਟਾਂਗੇ ਤਾਂ ਛੱਤ ਤੇ, ਠੀਕ ਹੈ।
ਹਾਂ, ਓਕੇ,
ਤੇ ਦਿਖਾਉਣੇ ਆ ਫਿਰ।
ਪੱਟ ਫਿਰ ਇਹਨੂੰ ਕਰਾਂ।
ਹਾਂ, ਮੈਂ ਪੱਟ ਦੇਣੇ, ਸਾਫ਼ ਕਰ ਲੈਣ, ਮੈਂ ਪੱਤੇ ਪੁੱਤੇ ਪਰੇ ਕਰਨਾ। ਚਲੋ ਬਾਬੇ ਥੋੜਾ ਜਿਹਾ ਕੰਮ ਹੋਇਆ ਕੜਿੱਚ ਵੇਚਦੀ ਤੇ ਉਹ ਕਬੂਤਰ ਉੱਡ ਗਏ ਸੀ ਆਪਣੇ ਦੋ, ਤੇ ਦੋ ਹਜੇ ਬੰਦ ਬੁੰਦ ਲੱਗ ਗਏ, ਪਤਾ ਨੀ ਲੱਗਿਆ ਕਿੱਥੇ ਆ ਕਿੱਥੇ ਹੁੰਦੇ ਨੇ। ਤੇ ਮੈਂ ਤਾਂ ਮੰਜਾ ਕੱਢੀ ਪਿਆ ਤੇ ਬਾਹਰ ਤੇ ਆ ਮੈਂ ਮਿੱਟੀ ਤੇ ਲਈ ਸੀ ਪੱਟ ਯਾਰ, ਤੇ ਵੇਖਦੇ ਹੁਣ ਮਨਪ੍ਰੀਤ ਗਿਆ ਉਧਰ ਕਬੂਤਰ ਭਾਲਣ, ਤੇ ਮੈਂ ਇੱਥੇ ਵੇਖਿਆ ਜਾਂਦਾ ਸੀਗਾ, ਦੋ ਰਹਿ ਗਏ, ਠੀਕ ਹੈ। ਤੇ ਬਾਕੀ ਦਿਖਾਉਣੇ, ਛੱਤ ਦਿਖਾਉਣੇ ਹੈਗੇ। ਤੇ ਜਿਹੜਾ ਕੰਮ ਆਪਣਾ ਮਿੱਟੀ ਮੁੱਟੀ ਪਾਉਣੀ ਛੱਤ ਤੇ ਆਪਾਂ ਨਾ, ਇਹ ਆ ਵੇਖੋ, ਇਹ ਐ ਇੰਨੇ ਥਾਂ 'ਚ ਪਾਉਣੀ ਹੈ। ਪਰੇ ਥਾਂ ਸੁੱਕਾ ਪਿਆ ਨਾ ਉਹਦੇ, ਉੱਥੇ ਨਹੀਂ ਪਾਉਣੀ। ਆਹ ਥਾਂ ਨਿਮਦਾ ਤੇ ਇਹਨੂੰ ਥੋੜਾ ਵੱਢ ਕੇ, ਇੱਥੋਂ ਨੂੰ ਇਹਨੂੰ ਵੱਢ ਕੇ ਤੇ ਇਹ ਲਾਉਣੇ ਪੰਤਾਲਾ ਆਪਾਂ, ਇਹ ਵੀ ਕਰਦੇ ਕੰਮ ਤੇ ਮਿੱਟੀ ਮੁੱਟੀ ਪਾਉਣੇ ਛੱਤ ਤੇ ਹੋਰ, ਠੀਕ ਆ। ਤੇ ਮਾੜਾ ਹੁਣ ਕਬੂਤਰ ਕਬੂਤਰ ਵੇਖੇ ਹੁੰਦੇ ਤੇ ਕਬੂਤਰ ਨਹੀਂ ਦਿੰਦੇ ਸੀਗੇ। ਤੇ ਚਲੋ ਕੋਈ ਨਹੀਂ, ਤੁਹਾਡੇ ਨਾਲ ਕਰਦੇ ਆ ਫਿਰ ਸ਼ੇਅਰ। ਇੱਕ ਮਿੰਟ ਥੱਲੇ ਉਤਰ ਜੀ ਬਾ, ਮਿੱਟੀ ਮੁੱਟੀ ਪੱਟੀ ਪਈ ਆ ਤੇ ਚੱਕ ਕੇ ਤਾਂ ਹਿੱਟਣੀ ਆ, ਤੇ ਫਿਰ ਬਸ ਤੁਹਾਨੂੰ ਦਿਖਾਉਣੇ ਹੈਗੇ। ਅਬੇ ਉਹਤੇ ਕਰਦੇ ਆ ਕੰਮ ਸਟਾਰਟ। ਤੇ ਮਨਪ੍ਰੀਤ ਗਿਆ ਬੀਦੋ ਵਾਲੀ ਕਬੂਤਰ ਭਾਲਣ, ਠੀਕ ਆ। ਤੇ ਮੈਂ ਕਿਹਾ ਚਲ ਮੈਂ ਇਕੱਲਾ ਹੀ ਕਰ ਲੈਣਾ ਇਹਨੇ। ਤੇ ਉਹ ਕਬੂਤਰ ਕਬਾਤਰ ਭਾਲਣ ਗਿਆ ਤੇ ਮੈਂ ਮਿੱਟੀ ਮੁੱਟੀ ਛੱਡਣਾ, ਚੱਲ ਜਿੰਨੀ ਕੁ ਸਿੱਟੀ ਗਈ ਮੈਥੋਂ, ਚੱਲ ਜਿੰਨਾ ਕੰਮ ਹੋਇਆ ਉਹਨਾਂ ਦਾ ਕਰਾਂ ਹੀ ਕਰਾਂ, ਠੀਕ ਆ। ਤੇ ਹੋ ਸਕਿਆ ਪੰਤਾਲਾ ਵੀ ਲਾਵਾਂਗੇ, ਹੋ ਸਕਿਆ ਨਹੀਂ ਲਾਵਾਂਗੇ, ਠੀਕ ਆ। ਤੇ ਕਬੂਤਰ ਨਹੀਂ ਕੋਈ ਦੀਂਦਾ ਹੁਣ ਤਾਂ ਯਾਰ, ਭਾਲੀ ਇੰਨੇ ਕਾਉਂ ਦੇ ਧੌਣ ਹੁਣ ਲੱਗ ਗਏ ਵੇਖ ਵੇਖ ਕੇ। ਤੇ ਦੋ ਕਬੂਤਰ ਗਏ ਆ ਪੂੰਝੇ ਵਾਲਾ ਤੇ ਜਿਹਨੂੰ ਬਾਜ ਪਿਆ ਸੀ ਉਹ, ਠੀਕ ਆ। ਤੇ ਚਲੋ ਕਰ ਸੱਟ ਲਈਏ ਤੇ ਤੁਹਾਨੂੰ ਦਿਖਾਉਣੇ ਫਿਰ ਬਾਈ, ਠੀਕ ਆ। ਉਹ ਬਈ ਚਾਰ ਪੰਜ ਬੱਠਲ ਸਿੱਟ ਤੇ ਤੇ ਚੱਲਦੇ ਹੁਣ ਛੱਤ ਤੇ, ਠੀਕ ਆ। ਓਹੋ ਫੱਟੀ ਭੁੱਲਿਆ ਓਏ, ਦਿਮਾਗ ਕਿਹੜਾ ਕੰਮ ਕਰਦਾ ਬਈ ਯਾਰ, ਠੀਕ ਆ। ਚਲੋ ਕਰਦੇ ਹਾਂ ਸੈੱਟ ਨੂੰ, ਪੰਜ ਬੱਠਲ ਸੈੱਟ ਤੇ ਕਰਾਂ ਮਿੱਟੀ ਦੇ ਤਾਂ। ਹਾਏ ਸਾਹ ਚੜ ਗਿਆ। ਲਓ ਬਈ ਕਰਦੇ ਹਾਂ ਸੈਟਿੰਗ ਇਹਦੀ, ਠੀਕ ਆ। ਸੈਟਿੰਗ ਕਰਦੀ ਕਰਾਂ ਤੇ ਫਿਰ ਤੁਹਾਨੂੰ ਦਿਖਾਉਣੇ ਆ, ਠੀਕ ਆ, ਵਧੀਆ ਪ੍ਰੋਪਰ ਕਰਕੇ ਓਕੇ ਰਿਪੋਰਟ ਕਰਕੇ ਦੀ। ਲਓ ਬਈ ਤੇ ਚਾਰ ਪੰਜ ਬੱਠਲ ਹੋਰ ਤੋਂ ਸਿੱਟ ਤੇ ਮੈਂ ਇੱਕ ਉਹ ਸਾਹਮਣੇ ਵੇਖੋ, ਤੁਹਾਡੇ ਸਾਹਮਣੇ ਭਰਿਆ ਪਿਆ ਇੱਕ, ਤੇ ਇੱਕ ਮੈਂ ਚੱਕ ਲਿਆ ਫੱਟੀ ਪੱਧਰ ਕਰਨ ਨੂੰ। ਬਸ ਲਾਸਟ ਹੀ ਮੇਰੇ ਹਿਸਾਬ ਨਾਲ ਤਾਂ ਵੀ ਮਿੱਟੀ ਬਹੁਤ ਪਾਤੀ, ਦਸ ਪੰਦਰਾਂ ਬੱਠਲ ਪਾਤੇ ਉੱਥੇ ਮੈਂ। ਤੇ ਆ ਫੱਟੀ ਨਾਲ ਕਰਾਂਗੇ ਪੱਧਰ ਆਪਾਂ, ਠੀਕ ਆ ਬਈ। ਤੇ ਆਵਾ ਆਰੋ ਵਾਲਾ ਪਾਣੀ ਪੀ ਲਈਏ, ਇੱਥੋਂ ਪਾਣੀ ਪੀਣਾ ਮੈਂ ਤਾਂ ਵੀ, ਵੇਖ ਲਓ, ਠੀਕ ਹੈ। ਤੇ ਬਸ ਉਹ ਸੈਟਿੰਗ ਕਰ ਦਈਏ। ਤੇ ਉਹ ਕਬੂਤਰ ਕਬਾਤਰ ਆਪਣੇ ਬਈ ਯਾਰ ਨਹੀਂ ਆਏ ਜਿਹੜੇ ਮਤਲਬ ਭੱਜੇ ਸੀ, ਉਹ ਇਹ ਮਨਪ੍ਰੀਤ ਗਿਆ ਤੇ ਆ ਕੇ ਦੱਸੋ ਅਪਡੇਟ ਆਪਾਂ ਨੂੰ ਵੀ ਕੀ ਬਣਿਆ ਕੀ ਨਹੀਂ ਬਣਿਆ। ਤੇ ਕਿਹੜਾ ਆਪਾਂ ਚੱਲ ਕੇ ਉਹ ਤਾਂ ਪੱਧਰ ਕਰ ਦਈਏ ਤੇ ਫਿਰ ਵੇਹਣੇ ਆ ਪੰਤਾਲਾ ਲਾਵਾਂਗੇ। ਇਹ ਪੰਤਾਲਾ ਉਹ ਪਿਆ ਆਪਣਾ, ਠੀਕ ਆ। ਕੋਈ ਪਾਣੀ ਵਿੱਚ ਖੁੱਡਾਂ ਦੇ ਪੈਂਦਾ ਬਹੁਤ ਜ਼ਿਆਦਾ ਬਈ, ਠੀਕ ਆ, ਤੁਹਾਨੂੰ ਜਿਵੇਂ ਪਤਾ ਹੀ ਹੈ ਤੇ ਵੇਖਿਆ ਹੀ ਮਨਪ੍ਰੀਤ ਦੀ ਵੀਡੀਓ 'ਚ। ਤੇ ਚੱਲੋ ਕਿਰਾ ਹੁਣ ਸੈਟਿੰਗ ਕਰ ਦਈਏ, ਤੁਹਾਨੂੰ ਚੱਲ ਕੇ ਦਿਖਾਉਣੇ ਤਾਂ। ਲਓ ਬਾਬਿਓ ਤੇ ਵੀਡੀਓ ਕਾ ਸਟਾਰਟ। ਤੇ ਇੱਥੇ ਇੱਟਾਂ ਉੱਟਾਂ ਲਾ ਕੇ ਮਥਾ ਰੱਖਿਆ ਮੈਂ। ਤੇ ਆਹ ਜਿਹੜੀ ਮਿੱਟੀ ਆ ਇਹ ਤੇ ਖਿਲਾਰਦੀ ਆਪਾਂ ਇਹਨੂੰ। ਇੱਕ ਮਿੰਟ ਰੁਕ ਜਾਓ ਬਸ। ਤੇ ਆਹ ਮਿੱਟੀ ਹੈਗੀ ਤੇ ਐ ਪਤਲੀ ਪਤਲੀ ਖਿਲਾਰ ਦਿੰਦੇ ਤੇ ਢਾਲ ਜੀ ਬਣ ਜੂ ਉਹਦੇ ਨੂੰ। ਹਾਂ, ਹੋਰ ਕੋਈ ਚੱਕਰ ਨਹੀਂਗਾ, ਬਸ ਬਾਕੀ ਓਕੇ ਰਿਪੋਰਟ ਹੈ ਜੀ। ਮੈਂ ਕੱਲਾ ਬਈ ਪੰਤਾਲਾ ਲਾਉਣਾ ਰਹਿ ਗਿਆ ਆਪਣਾ, ਠੀਕ ਆ। ਤੇ ਬਾਕੀ ਸਹੀ ਹੈਗਾ, ਆ ਰਿਹਾ ਪੰਤਾਲਾ ਆਪਣਾ, ਠੀਕ ਆ।
ਆਹ ਵੇਖ ਲਓ, ਆਹ ਪੰਤਾਲਾ, ਠੀਕ ਆ। ਤੇ ਲਾਉਣੇ ਆਪਾਂ ਇਹਨੂੰ ਹੁਣ ਪੰਤਾਲਾ ਇੱਧਰ ਲਾਉਣਾ ਹੈ ਤੇ ਤੇਰਾ ਮਿੱਟੀ ਖਿਲਾਰ ਦਈਏ। ਤੁਹਾਨੂੰ ਮਿੱਟੀ ਖਿਲਾਰ ਕੇ ਫੇਰ ਦਿਖਾਉਣੇ, ਠੀਕ ਆ। ਬਸ ਦੋ ਮਿੰਟ ਰੁਕੋ, ਮੈਨੂੰ ਕੈਮਰਾ ਪਹਿਲਾਂ ਤਾਂ ਮੇਰਾ ਸਟੈਂਡ ਵੇਖੋ ਕੈਮਰੇ ਦਾ, ਇੱਟਾਂ ਤੇ ਲਾਇਆ ਸੀਗਾ ਮੈਂ, ਤੇ ਬਸ ਇਹਨੂੰ ਸੈਟਿੰਗ ਕਰ ਦਈਏ ਸਾਰੀ ਇਹਦੀ, ਠੀਕ ਆ। ਤੇ ਤੁਹਾਨੂੰ ਦਿਖਾਉਣੇ ਆ ਫੇਰ। ਬਾਬੇ ਉਹ ਚੱਲ ਪਏ ਘਰ ਨੂੰ, ਠੀਕ ਆ। ਤੇ ਨਹਾ ਨੂਹ ਕੇ ਆਈ ਹੁਣ ਕਰਾਂ, ਤੇ ਉਹ ਖੁੱਡਿਆਂ ਵਾਲਾ ਕਰਾ ਕੰਮ ਕੰਪਲੀਟ ਕਰਤਾ ਸੀਗਾ, ਤੇ ਬਾਕੀ ਪੰਤਾਲਾ ਪੰਤੂਲਾ ਰਹਿ ਗਿਆ ਲਾਉਣ ਵਾਲਾ, ਤੇ ਉਹ ਆਪਾਂ ਲਾਵਾਂਗੇ ਬਾਅਦ ਵਿੱਚ, ਠੀਕ ਆ। ਕੱਲ੍ਹ ਨੂੰ ਲਾ ਦਾਂਗੇ, ਕਿਉਂਕਿ ਅੱਜ ਲੇਟ ਹੋ ਗਏ ਥੋੜ੍ਹਾ ਜਿਹਾ। ਤੇ ਹੁਣ ਕਰਾ ਬਾਦਲ ਵੀ ਚੱਲ ਕੇ ਆਉਣਾਗਾ, ਆਪਣਾ ਕੁੜਤਾ ਪਜਾਮਾ ਸੋਨਾ ਦੇ ਕੇ ਆਉਣਾ ਟੇਲਰ ਨੂੰ, ਠੀਕ ਆ। ਤੇ ਚੱਲੋ ਫਿਰ ਕਰਾ ਹੁਣ ਚੱਲਦੇ ਆਂ ਘਰੇ, ਨਹਾਉਣੇ ਆ, ਨਹਾ ਕੇ ਫਿਰ ਚੱਲਾਂਗੇ ਆਪਾਂ ਬਾਦਲ, ਠੀਕ ਆ। ਤੇ ਤੁਹਾਨੂੰ ਦਿਖਾਉਣੇ ਆ ਚੱਲ ਕੇ। ਹੋਰ ਬਲਜੀਤ ਜੀ ਠੀਕ ਹੈ? ਤੇ ਤੋਲ ਦੇ ਆਪਣੇ ਗੱਟੇ ਗੁੱਟੇ ਹੁਣ, ਦੋ ਕੈਮਰਾਮੈਨ ਆ ਤੇਰੇ ਮੂਹਰੇ ਤੇਰੀ ਵੀਡੀਓ ਬਣਾਉਣ ਨੂੰ ਤੇਰੇ। ਲੈ ਵੀ ਚੱਕੀ ਜਾਈ ਬਲਜੀਤ ਕੋਲ ਦਾਣਾ ਲੈਣ, ਠੀਕ ਆ। ਤੇ ਦਾਣਾ ਦੋਨੋਂ ਪਵਾ ਲਈਏ ਤੇ ਫਿਰ ਚੱਲਦੇ ਆ ਘਰੇ ਆਪਾਂ। ਹੋਰ ਠੀਕ ਹੈ, ਲਵ you ਆ। ਤੇ ਚੱਲਦੇ ਹੁਣ ਕੱਪੜੇ ਸਿਉਣੇ ਦੇ ਕੇ ਆਉਣੇ ਆਪਾਂ ਟੇਲਰ ਨੂੰ, ਤੇ ਮਨਪ੍ਰੀਤ ਆਉਂਦਾ ਉਹ ਤੇ ਉਹਨੂੰ ਚੜਾ ਕੇ ਲੈ ਕੇ ਜਾਊ। ਮੈਨੂੰ ਆਉਂਦਾ ਕਿ ਨਹੀਂ ਆਉਂਦਾ? ਤੇ ਇੱਥੇ ਆਉਂਦਾ ਉਹ, ਚਲ ਹੁਣ ਦਿਖਾਉਣੇ, ਕੋਈ ਚੱਕਰ ਨਹੀਂ। ਉਹ ਆ ਗਿਆ ਸਾਹਮਣੇ, ਤੇ ਉਹ ਆਉਂਦਾ ਝੋਟਾ ਸਾਹਮਣੇ। ਤੇ ਬਸ ਚੱਲਦੇ ਆਂ ਤੇ ਬਸ ਕਰਦੇ ਹੁਣ ਚਿਰ। ਲੈ ਵੇਖਿਆ ਲੱਛਣ ਕਰਦਾ ਐ ਐ। ਲਓ ਜੀ, ਆਹ ਕਬੂਤਰ ਕਰਦੀ ਆਪਾਂ ਅੰਦਰ ਜਿਹੜੇ ਆ ਬੈਠੇ ਆ, ਤੇ ਫਿਰ ਚੱਲਦੇ ਆ ਉਧਰ ਕਬੂਤਰ ਭਾਲਣ। ਤੇ ਕਿਹਨਾਂ ਨੂੰ ਅੰਦਰ ਕਰਦੀ ਕਰਾਂ, ਉਹ ਘਰੇ ਗਿਆ ਪਾਣੀ ਪਾਉਣ ਕਬੂਤਰਾਂ ਨੂੰ, ਤੇ ਫਿਰ ਕਰਦੇ ਆ। ਹੋਰ ਪ੍ਰਗਟ ਜੀ, ਪ੍ਰਗਟ ਜੀ ਬਾਏ। ਹਾਂ, ਉਹ ਸਾਰੇ ਕਰਤੇ ਅੰਦਰ, ਤੇ ਆ ਟਾਹਲੀ ਮਾਸਟਰ ਆਪਣਾ ਦੀਏ ਖੋਲ, ਠੀਕ ਹੈ। ਟਾਹਲੀ ਮਾਸਟਰ ਖੋਲ ਦਈਏ, ਤੇ ਉਹ ਵੀ ਰਾਤੀ ਆ ਕੇ ਬਹਿ ਗਈ ਅੰਦਰ, ਮਹਾਂ ਕਰੀਏ ਤਿੰਨ ਘੰਟੇ ਚ। ਤੇ ਚਲੋ ਫਿਰ ਜ਼ਿਆਦਾ ਬੱਚਾ ਭਾਲ ਕੇ ਲਿਆਵਾਂ ਜਿਹੜਾ ਜਿਹੜੇ ਆਪਣੇ ਉਹ ਭੱਜ ਉਹ ਭੱਜ ਗਏ ਸੀ ਕਹਿੰਦੇ ਸੀ ਆਪਾਂ ਪਿੰਡ 'ਚ ਹੀ ਫਿਰਦੇ ਆ ਉਹ। ਤੇ ਚਲੋ ਕੋਈ ਨਹੀਂ ਕਰਾਂ, ਇਹਨੂੰ ਖੋਲ ਦਈਏ ਤੇ ਫਿਰ ਚੱਲਾਂਗੇ ਬਾਦਲ ਸ਼ਾਹ ਉੱਥੇ ਕੱਪੜੇ ਦੇ ਕੇ ਆਵਾਂਗੇ, ਤੇ ਤੁਹਾਡੇ ਨਾਲ ਫੇਰ ਸ਼ੇਅਰ ਕਰਦੇ ਹਾਂ। ਹਾਂ ਹਾਂਜੀ ਬਾਬਿਓ, ਤੇ ਸੂਟ ਹਟ ਜਾਓ, ਕੁੜਤਾ ਪਜਾਮਾ ਦੇ ਆਏ ਸੀ ਆਪਣਾ ਸਮਾਉਣਾ, ਠੀਕ ਆ, ਬਾਲ। ਤੇ ਹੁਣ ਚੱਲਦੇ ਹਾਂ ਘਰੇ, ਦਵਾ ਦਵਾ ਲੇਟ ਹੋ ਗਏ, ਵੀਡੀਓ ਦਾ ਥੰਬਨੇਲ ਬਣਾਉਣਾ ਹਜੇ, ਕੰਮ ਬਾਹਲੇ ਕਰਨੇ, ਜਾ ਕੇ ਦਾਣੇ ਪਾਉਣੇ ਕਬੂਤਰਾਂ ਨੂੰ ਤੇ ਬਾਹਲਾ ਕੁਛ ਕਰਨਾ ਹੈ। ਤੇ ਦਵਾ ਦਵਾ ਚੱਲੀਏ ਘਰੇ ਤੇ ਚੱਲ ਕੇ ਕਰਦੇ ਆਂ, ਦਿਖਾਉਣੇ ਤੁਹਾਨੂੰ ਨਹੀਂ ਗੱਲ ਆਈ। ਹਾਂਜੀ ਮਿੱਤਰੋ, ਤੇ ਪਾ ਦੇ ਨੂੰ ਪਾਣੀ ਪੂਣੀ, ਠੀਕ ਆ। ਤੇ ਕਰਤੀ ਉੱਤੇ ਲਾਈਟ ਵੀ ਹੈ ਨਹੀਂ ਆ, ਫੋਨ ਵੀ ਡਾਊਨ ਹੋਇਆ ਪਿਆ, ਇਨਵਰਟਰ ਤੇ ਚਾਰਜ ਅੰਦਰ ਹੈ ਲਾਈਟ ਆਪਣੇ ਕੋਲ ਇੱਥੇ ਸਪਲਾਈ ਇਨਵਰਟਰ ਵਾਲੀ। ਤੇ ਇਹਨਾਂ ਨੂੰ ਪਾਣੀ ਪਾਣੀ ਹੁਣ ਤਾਂ ਸਾਫ਼ ਹੀ ਇਹਨਾਂ ਦਾ, ਤੇ ਆਹ ਥੋੜਾ ਡੋਲ ਦਈਏ ਤੇ ਗਰਮ ਪਾਣੀ ਪਾ ਦਈਏ।
ਲਓ ਬਈ, ਪੂਰੀ ਕਾਹਲ ਚ ਆ ਮੈਨੂੰ, ਫੁੱਲ ਕਾਹਲ ਚ ਆ ਮੈਨੂੰ ਪੂਰੀ। ਕੰਮ ਨਿਬੇੜਨੀ ਹੋਵੇ ਮੈਨੂੰ ਇੱਦਾਂ ਦਾ ਕੰਮ ਨਿਬੇੜਦੀ ਰਹਿੰਦਾ ਕੰਮ। ਦਾਣੇ ਦੂਣੇ ਖਾ ਲੈਣਗੇ ਟਾਈਮ ਨਾਲ, ਚੱਲ ਮਾੜੇ ਮੋਟੇ। ਆਜੋ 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 ਆਜੋ। ਤੇ ਕੱਲਾ ਬਾਜਰਾ ਹੀ ਪਾ ਦੇ, ਕੱਲਾ ਬਾਜਰਾ ਹੀ ਪਾ ਦਈਏ, ਕੱਲਾ ਬਾਜਰਾ ਬਾਜਰਾ। ਇੱਕ, ਦੋ, ਲਓ, ਬਾਜਰੇ ਨੇ ਭਰਤੀ ਕਿ ਉਹਨਾਂ ਟਰੇ ਜੀ, ਠੀਕ ਆ। ਲਓ ਬਾਬੇ, ਦਾਣੇ ਕਰਤੇ ਉੱਕੇ ਬੜੇ ਨੇ। ਆਜੋ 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 ਆਜੋ। ਦਾਣਿਆਂ ਦੀ ਕਰਤੀ ਓਕੇ ਰਿਪੋਰਟ। ਬਸ ਫਿਰ ਜੜ ਦੀ ਕਰ ਦਵਾ ਦਵਾ। ਓਹੋ, ਚਗਲ ਵੱਜ ਗਈ ਭੈਣ ਚੋਦ ਦੀ ਪਾਣੀ ਦੀ। ਲਓ ਬਈ, ਲਓ ਮਿੱਤਰੋ, ਇਹਦੀ ਕਰਤੀ ਓਕੇ ਰਿਪੋਰਟ ਤੇ ਢੱਕ ਦਈਏ ਇਹਨਾਂ ਨੂੰ ਤੇ ਲਾ ਦਈਏ ਨਾਲ। ਲਓ ਬਈ, ਲਓ ਜੀ, ਲਓ ਮਿੱਤਰੋ, ਨੇ ਕਰਤੀ ਓਕੇ ਰਿਪੋਰਟ। ਤੇ ਹਾਂਜੀ ਮਿੱਤਰੋ, ਮੈਂ ਜਰ ਕਰਦੀ ਵੀਡੀਓ ਦੀ ਐਂਡਿੰਗ ਹੁਣ, ਠੀਕ ਆ। ਤੇ ਮਿੱਤਰੋ, ਅੱਜ ਵੀਡੀਓ ਮੰਨ ਲਾ ਕੇ ਚੱਲੋ ਵੀ ਅੱਜ ਵਾਹਵਾ ਵਧੀਆ ਬਣਾਉਣੀ ਸੀ, ਕੰਮ ਹੋਰ ਵੀ ਕਰਨੇ ਸੀ। ਉਹ ਕੁਛ ਕੁ ਕਬੂਤਰ ਆਪਣੇ ਜਿਹੜੇ ਦੋ ਬਾਹਰ ਮਤਲਬ ਭੱਜ ਗਏ, ਕਹਿੰਦੇ ਸੀ ਨਹੀਂ ਭੱਜੇ ਸੀ, ਘਰੇ ਚੱਲ, ਇੱਕ ਤਾਂ ਆ ਗਿਆ, ਇੱਕ ਹੈ ਨਹੀਂ ਗਾ। ਤੇ ਉਹਦੇ ਕਾਰਨ ਯਾਰ ਵੀਡੀਓ ਅੱਜ ਨਹੀਂ ਬਣੀ। ਮੈਂ ਜਿੰਨਾ ਕੁ ਮੈਥੋਂ ਹੋਇਆ ਬਸ ਮੈਂ ਉਨਾ ਹੀ ਕਰਿਆ, ਠੀਕ ਆ। ਖੁੱਡੇ ਤਾਂ ਦਾ ਨਹੀਂ, ਪੰਤਾਲਾ ਪੰਤੂਲਾ ਸਾਰਾ ਕੁਛ ਵਧੀਆ ਕੰਮ ਕਰਨਾ ਸੀਗਾ ਤੇ ਕੁਛ ਹੋਰ ਵੀ ਨਿੱਕੇ ਮੋਟੇ ਕੰਮ ਕਰਨੇ ਸੀ। ਚਲੋ ਉਹ ਫਿਰ ਕੰਮ ਜਿੰਨੇ ਕੁ ਹੋਏ ਆਪਾਂ ਉਨੇ ਕਰਤੇ, ਬਾਕੀ ਕੱਲ੍ਹ ਨੂੰ ਅਗਲੀ ਵੀਡੀਓ ਦਿਖਾ ਦਾਂ ਤੁਹਾਨੂੰ, ਉਹ 'ਚ ਕਰ ਦਿਆਂਗੇ। ਤੇ ਬਸ ਇੰਨੀ ਗੱਲ ਹੀ ਕਰਨੀ ਸੀ ਮੈਂ ਕਿਹਾ ਚਲੋ ਬਾਹਲੀ ਗੱਲ ਤਾਂ ਕਰਦੇ ਨਹੀਂ, ਤੂੰ ਵੀਡੀਓ ਤੇ ਐਂਡਿੰਗ ਕਰਨੀ ਆਪਾਂ ਨੂੰ। ਚਲੋ ਜਿਹੜੇ ਕੰਮ ਕਰਨੇ ਤੁਹਾਡੇ ਸਾਹਮਣੇ ਕਰਤੇ ਬਈ, ਤੇ ਬਸ ਆਪਾਂ ਕੰਮ ਵਾਲੇ ਹੀ ਆ, ਜਿਹੜਾ ਕੰਮ ਹੁੰਦਾ ਆਪਾਂ ਕਰ ਦਈਦਾ। ਤੇ ਚਲੋ ਮਿੱਤਰੋ, ਬਾਏ ਬਾਏ ਸਾਰੇ ਵੀਰਾਂ ਨੂੰ ਤੇ ਓਕੇ, ਲਵ you all ਤੇ ਬਾਏ ਬਾਏ, ਰੱਬ ਰਾਖਾ।